ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਮੈਂ ਪਰਮਜੀਤ ਸਿੰਘ ਖੋਸਲਾ ਇੱਕ ਵਾਰੀ ਫੇਰ ਤੁਹਾਡੇ ਨਾਲ ਹਾਜ਼ਰ ਹਾਂ ਔਰ ਅੱਜ ਮੈਂ 2, 3, 4 ਦਿਨਾਂ ਬਾਅਦ ਵੀਡੀਓ ਬਣਾ ਰਿਹਾ ਕਿਉਂਕਿ ਦੋ ਤਿੰਨ ਕਾਰਨ ਸਨ ਉਹਦੇ। ਇੱਕ ਤੇ ਥੋੜ੍ਹੀ ਸਿਹਤ ਮੇਰੀ ਹੋਈ ਪਈ ਸੀ ਥੋੜ੍ਹੀ ਬੇਸੁਰੀ ਜਿਹੀ, ਥੋੜ੍ਹਾ ਜਿਹਾ ਹੁਣ ਸੁਰ ਚ ਹੋ ਰਹੀ ਹੈ। ਤੇ ਦੂਸਰਾ ਕੁਝ ਕੁ ਰੁਝੇਵੇਂ ਸਨ ਔਰ ਤੀਜਾ ਇੱਕ ਬਹੁਤ ਐਕਸਾਈਟਮੈਂਟ ਵਾਲੀ ਗੱਲ ਸੀਗੀ ਕਿ ਦਿਲਜੀਤ ਹੋਣਾਂ ਦੀ ਜਿਹੜੀ ਫਿਲਮ ਆਈ ਹੈ Amar singh chamkila, ਦਿਲਜੀਤ, ਪਰਿਨੀਤੀ ਚੋਪੜਾ ਨੇ ਬਹੁਤ ਕਮਾਲ ਦਾ ਹੀ ਕੰਮ ਕੀਤਾ ਔਰ ਕੱਲ੍ਹ ਫਿਲਮ ਨੈਟਫਲਿਕਸ ਤੇ ਚੜ੍ਹ ਗਈ ਸੀ ਔਰ ਕੱਲ੍ਹ ਮੇਰੇ ਪੂਰੇ ਪਰਿਵਾਰ ਨੇ ਵੇਖੀ। ਮੈਂ ਕਿਹਾ ਮੈਂ ਇਕੱਲੇ ਨੇ ਵੇਖਣੀ ਫਿਲਮ ਕਿਉਂਕਿ ਮੈਂ ਬਹੁਤ ਵੱਡਾ ਫੈਨ ਆ Amar singh chamkila ਤੇ ਅਮਰਜੋਤ ਦਾ ਔਰ ਉਹਨਾਂ ਦੀ ਲਾਈਫ ਬਾਰੇ ਬੜਾ ਕੁਛ ਮੈਂ ਜਾਣਦਾ ਸੀਗਾ ਤੇ ਮੈਂ ਦੇਖਣਾ ਚਾਹੁੰਦਾ ਸੀ ਕੀ ਦਿਖਾਇਆ, ਕਿਵੇਂ ਦਿਖਾਇਆ ਔਰ ਕਿੱਥੇ ਕੁ ਤੱਕ ਸੱਚ ਹੈ, ਕਿੱਥੇ ਕੁ ਤੱਕ ਝੂਠ ਆ। ਪਰ ਮੈਂ ਹੈਰਾਨ ਔਰ ਖੁਸ਼ ਹੋਇਆ ਫਿਲਮ ਦੇਖ ਕੇ, ਬਹੁਤ ਹੀ ਜ਼ਿਆਦਾ ਖੁਸ਼ ਹੋਇਆ ਮੈਂ ਫਿਲਮ ਦੇਖ ਕੇ, ਕਿਉਂਕਿ ਕਦੇ ਸੋਚਿਆ ਨਹੀਂ ਸੀਗਾ ਕਿ ਇੱਕ ਠੇਠ ਜਿਹੜੀ ਪੇਂਡੂ ਪੰਜਾਬੀ, ਅਸਲ ਪੰਜਾਬੀ ਠੇਠ ਜਿਹੜੀ ਗਾਇਕ ਜੋੜੀ ਹੈ Amar singh chamkila ਤੇ ਅਮਰਜੋਤ, ਜਿਨ੍ਹਾਂ ਨੇ ਲਿਖਿਆ ਪਿਓਰ ਦੇਸੀ, ਗਾਇਆ ਪਿਓਰ ਦੇਸੀ ਤੇ ਪਹਿਰਾਵਾ ਪਿਓਰ ਦੇਸੀ, ਵੀ ਇਹਨਾਂ ਦੇ ਇਹੋ ਜਿਹੇ ਕਲਾਕਾਰਾਂ ਦੇ ਜੀਵਨ ਤੇ ਕੋਈ ਬਾਲੀਵੁੱਡ ਦਾ ਐਡਾ ਵੱਡਾ ਸੁਪਰਸਟਾਰ, ਐਡਾ ਵੱਡਾ ਪ੍ਰੋਡਿਊਸਰ, ਡਾਇਰੈਕਟਰ ਔਰ ਐਡਾ ਵੱਡਾ ਮਿਊਜ਼ਿਕ ਡਾਇਰੈਕਟਰ ਏ.ਆਰ. ਰਹਿਮਾਨ ਔਰ ਇਮਤਿਆਜ਼ ਅਲੀ ਸਾਹਿਬ ਔਰ ਦਿਲਜੀਤ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਬਾਦਸ਼ਾਹ ਆਪਣੇ ਕੰਮ ਦਾ, ਔਰ ਨਾਲ ਪਰਿਨੀਤੀ ਚੋਪੜਾ ਜਿਹੜੀ ਬਾਲੀਵੁੱਡ ਦੀ ਬਿਗ ਸਟਾਰ ਹੈ। ਮੈਂ ਸੋਚਿਆ ਨਹੀਂ ਸੀ ਕਦੇ ਕਿ Amar singh chamkila ਦੇ ਜੀਵਨ ਤੇ ਕੋਈ ਇਹੋ ਜਿਹੀ ਸਟਾਰ ਕਾਸਟ ਹੋਏਗੀ, ਇਹੋ ਜਿਹਾ ਵੱਡਾ ਪੂਰੀ ਇੱਕ ਟੀਮ ਰਲ ਕੇ ਇਹੋ ਜਿਹੀ ਫਿਲਮ ਬਣਾਏਗੀ। ਸੋ ਕਮਾਲ ਹੀ ਕਰ ਦਿੱਤੀ। ਕਿਤੇ ਵੀ ਕਿਸੇ ਵੀ ਜਗ੍ਹਾ ਇੰਨੀ ਕੁ ਵੀ ਗੁੰਜਾਇਸ਼ ਨਹੀਂ ਮੈਨੂੰ ਲੱਭੀ ਕਿ ਕਿਤੇ ਮੈਂ ਕਮੀ ਕੱਢ ਸਕਾਂ, ਮਿਊਜ਼ਿਕ ਵੱਲੋਂ, ਐਕਟਿੰਗ ਵੱਲੋਂ, ਪ੍ਰੋਡਿਊਸਰ ਵੱਲੋਂ, ਡਾਇਰੈਕਸ਼ਨ ਵੱਲੋਂ, ਕਿਸੇ ਵੀ ਪੱਖੋਂ ਕਮੀ ਨਹੀਂ। ਔਰ ਇੰਨੇ ਸੋਹਣੇ ਤਰੀਕੇ ਨਾਲ ਫਿਲਮ ਨੂੰ, ਉਸ ਸਟੋਰੀ ਨੂੰ ਕਵਰ ਕੀਤਾ ਕਿ ਅਸੀਂ ਸੋਚ ਵੀ ਨਹੀਂ ਮੈਂ ਸਕਦਾ ਸੀਗਾ। ਸੱਚ ਮੰਨਿਓ, ਸੋਚ ਵੀ ਨਹੀਂ ਸਕਦਾ ਸੀਗਾ। ਪਹਿਲਾਂ ਵੀ ਫਿਲਮ ਇੱਕ ਚਮਕੀਲੇ ਦੀ ਲਾਈਫ ਤੇ ਆਈ ਸੀ, ਕੋਈ ਸੀਗੀ, ਕੋਈ ਲੁਧਿਆਣੇ ਦੇ ਕੋਈ ਬੰਦੇ ਸ਼ਾਇਦ ਸੀਗੇ, ਮੈਂ ਇੱਕ ਦਿਨ ਅੱਗੇ ਵੀ ਜ਼ਿਕਰ ਕੀਤਾ ਸੀਗਾ। ਉਹ ਤੇ ਜਿੱਦਾਂ ਬਹੁਤ ਦੇਸੀ ਜਿਹੇ ਤਰੀਕੇ ਨਾਲ ਸ਼ੁਰੂ ਕੀਤੀ ਫਿਲਮ ਤੇ ਚਲੋ ਦਿਖਾ ਦਖੂ ਕੇ ਉਹਦੇ ਵਿੱਚ ਸੁਰਿੰਦਰ ਸ਼ਿੰਦਾ ਹੋਣਾਂ ਨੂੰ ਵੀ ਦਿਖਾਇਆ, ਪੱਧਰੇ ਵਿਹੜੇ ਵਿੱਚ ਬੈਠਾ ਆ ਤੇ ਬਸ ਉਹ ਦੇਸੀ ਜਿਹੇ ਤਰੀਕੇ ਨਾਲ ਸ਼ਾਗਿਰਦੀ ਪਾ ਕੇ, ਸ਼ਿੰਦੇ ਨੇ ਵੀ ਕੋਈ ਉੱਥੇ ਵਧੀਆ ਐਕਟਿੰਗ ਨਹੀਂ ਕੀਤੀ। ਇੱਦਾਂ ਹੀ ਲੱਗਾ ਕਿ ਜਿਵੇਂ ਮੈਨੂੰ ਮਹਿਸੂਸ ਹੈ ਕਿ ਜਿਵੇਂ ਉਹ ਵਗਾਰ ਹੀ ਪੂਰੀ ਕੀਤੀ ਹੋਵੇ, ਦਿਲੋਂ ਨਹੀਂ ਸੀ ਉਹਦੇ ਵਿੱਚ ਕੰਮ ਕੀਤਾ ਹੋਇਆ। ਤੇ ਮੈਂ ਚਲੋ ਥੋੜ੍ਹੀ ਬਹੁਤੀ ਫਿਲਮ ਦੇਖ ਲਈ ਸੀ, ਪਰ ਅੱਜ ਜੋ ਫਿਲਮ ਮੈਂ ਦੇਖੀ ਆ, ਮੇਰੀਆਂ ਉਮੀਦਾਂ ਤੋਂ 100 ਗੁਣਾ ਉੱਪਰ।
ਮਤਲਬ ਬਾਲੀਵੁੱਡ ਦੇ ਵਿੱਚ ਇਹੋ ਜਿਹੀ ਫਿਲਮ, ਇਹੋ ਜਿਹੀ ਜੋੜੀ ਲਈ ਫਿਲਮ ਬਣਾਉਣਾ ਆਪਣੇ ਸਾਰੇ ਪੰਜਾਬੀਆਂ ਵਾਸਤੇ ਬੜੇ ਮਾਣ ਵਾਲੀ ਗੱਲ ਹੈ। ਔਰ ਮੇਰਾ ਖਿਆਲ ਹੈ ਕਿ ਉਹਨਾਂ ਨੇ ਸਾਬਤ ਕਰ ਦਿੱਤਾ ਕਿ ਪੰਜਾਬੀ ਵਿੱਚ ਬੇਸ਼ੱਕ ਬਹੁਤ ਫਿਲਮਾਂ ਆ ਰਹੀਆਂ ਨੇ, ਪਰ ਜੋ ਡਾਇਰੈਕਸ਼ਨ, ਜਿਸ ਤਰੀਕੇ ਨਾਲ ਪਿਕਚਰਾਈਜੇਸ਼ਨ ਹੋਈ ਹੈ, ਮੈਨੂੰ ਲੱਗਦਾ ਕਿ ਪੰਜਾਬੀ ਇੰਡਸਟਰੀ ਬਹੁਤ ਪਿੱਛੇ ਹੈ ਜੇ ਮੈਂ ਇਸ ਫਿਲਮ ਤੋਂ ਅੰਦਾਜ਼ਾ ਲਾ ਸਕਦਾ। ਸੋ ਫਿਲਮ ਦੇ ਵਿੱਚ ਪੂਰੀ ਸਟਾਰ ਕਾਸਟ ਨੇ ਬਹੁਤ ਸੋਹਣਾ ਕੰਮ ਕੀਤਾ। ਜਦੋਂ ਪਹਿਲੋਂ ਪਹਿਲੋਂ ਪਰਿਨੀਤੀ ਚੋਪੜਾ ਦਾ ਅਨਾਉਂਸ ਹੋਇਆ ਕਿ ਪਰਿਨੀਤੀ ਚੋਪੜਾ ਅਮਰਜੋਤ ਦਾ ਰੋਲ ਕਰੇਗੀ, ਤੇ ਮੈਂ ਸੋਚਿਆ ਯਾਰ ਕਿੱਥੇ ਐਵੇਂ ਹੀ ਇਹਨਾਂ ਨੂੰ ਕੋਈ ਪੰਜਾਬ ਚੋਂ ਕੁੜੀ ਲੈਣੀ ਚਾਹੀਦੀ ਸੀ, ਉੱਦਾਂ ਦੀ ਜਵਾਨ, ਉੱਦਾਂ ਦੀ ਯੰਗ ਜਿੱਦਾਂ ਅਮਰਜੋਤ ਸੀਗੀ, ਪੂਰੀ ਪੂਰੀ ਮਤਲਬ ਅਸਲ ਪੰਜਾਬੀ ਜਿਹੜਾ ਹੁੰਦੀਆਂ ਨੇ ਕੁੜੀਆਂ ਉਹੋ ਜਿਹੀ। ਤੇ ਮੈਂ ਕਿਹਾ ਇਹਦੇ ਤੋਂ ਕਿੱਥੇ ਰੋਲ ਹੋਣਾ। ਪਰ ਫਿਰ ਜਦੋਂ ਹੌਲੀ ਹੌਲੀ ਟ੍ਰੇਲਰ ਆਉਣ ਲੱਗੇ, ਫੋਟੋ ਪਿਕਚਰ, ਵੀਡੀਓ diljit ਨੇ ਪਾਉਣੇ ਸ਼ੁਰੂ ਕੀਤੀਆਂ, ਤੇ ਮੈਨੂੰ ਥੋੜ੍ਹਾ ਥੋੜ੍ਹਾ ਲੱਗਾ ਯਾਰ ਕਮਾਲ ਹੈ। ਪਰ ਅੱਜ ਜਦੋਂ ਫਿਲਮ ਦੇਖੀ ਹੈ ਤੇ ਮੈਂ ਕਿਹਾ ਵੀ ਅਮਰਜੋਤ ਦੇ ਰੋਲ ਵਾਸਤੇ ਬਣੀ ਹੀ ਇਹੋ ਕੁੜੀ ਸੀਗੀ। ਜਿਵੇਂ ਅਮਰ ਸਿੰਘ ਚਮਕੀਲੇ ਵਾਸਤੇ ਸਿਰਫ ਔਰ ਸਿਰਫ ਦਿਲਜੀਤ ਬਣਿਆ, ਉਸ ਤਰ੍ਹਾਂ ਅਮਰਜੋਤ ਵਾਸਤੇ ਵੀ ਪਰਿਨੀਤੀ ਚੋਪੜਾ ਨੇ ਜਿੱਦਾਂ ਦਾ ਕੰਮ ਕੀਤਾ, ਮੈਂ ਹੈਰਾਨ ਹੀ ਬੜਾ ਹੋਇਆ ਕਿ ਯਾਰ ਇੱਕ ਬਾਲੀਵੁੱਡ ਦੀ ਜਿਹੜੀ ਬੰਬੇ ਵਰਗੇ ਵੱਡੇ ਸ਼ਹਿਰਾਂ ਵਿੱਚ ਪਲੀ ਹੋਈ ਕੁੜੀ ਇਹੋ ਜਿਹਾ ਰੋਲ, ਕਮਾਲ ਕਰਤੀ। ਸਲੂਟ ਹੈ ਪਰਿਨੀਤੀ ਚੋਪੜਾ ਨੂੰ ਵੀ ਔਰ ਪੂਰੀ ਟੀਮ ਨੂੰ। ਦਿਲਜੀਤ ਬਾਰੇ ਬਹੁਤਾ ਕੁਝ ਦੱਸਣ ਦੀ ਲੋੜ ਨਹੀਂ, ਉਸ ਬੰਦੇ ਨੇ ਤਾਂ ਮਤਲਬ ਇਸ ਤਰ੍ਹਾਂ ਕੰਮ ਕੀਤਾ ਜਿਵੇਂ ਚਮਕੀਲਾ ਘੋਲ ਕੇ ਪੀਤਾ ਹੋਵੇ। ਔਰ ਇਸ ਫਿਲਮ ਦੀ ਖਾਸੀਅਤ ਇਹ ਹੈ ਕਿ ਉਹਨਾਂ ਨੇ ਤੁਹਾਨੂੰ ਉਸ ਸਮੇਂ ਵਿੱਚ ਐਕਚੁਅਲੀ ਲੈ ਗਏ ਨੇ, ਉਹ ਜਦੋਂ ਚਮਕੀਲੇ ਦਾ ਦੌਰ ਸੀਗਾ ਉਸ ਸਮੇਂ ਵਿੱਚ ਲੈ ਗਏ ਨੇ। ਉਹਨਾਂ ਨੇ ਕਾਸਟਿਊਮ ਤੋਂ ਲੈ ਕੇ ਔਰ ਕਾਸਟਿਊਮ ਸਾਰੇ, ਔਰ ਉਸ ਤੋਂ ਬਾਅਦ ਫਿਰ ਜਿੱਥੇ ਜਿੱਥੇ ਉਹਨਾਂ ਨੂੰ ਜਿੱਥੇ ਜਿੱਥੇ ਅਖਾੜੇ ਲਾਏ ਉੱਥੇ ਉੱਥੇ ਹੀ ਅਖਾੜੇ ਲਵਾਏ ਗਏ। ਉਹੀ ਟੈਂਟ ਜਿਹੜਾ ਉਹਨਾਂ ਸਮੇਂ ਵਿੱਚ ਹੁੰਦਾ ਸੀ, ਉਹੀ ਦਰੀਆਂ, ਈਵਨ ਚਮਕੀਲੇ ਦੇ ਜਿਹੜੇ ਕੱਪੜੇ ਸੀਗੇ, ਅਮਰਜੋਤ ਦੇ ਕੱਪੜੇ ਸਨ, ਉਹੀ ਕੰਮ, ਉਹੀ ਸਾਰਾ ਉਹਦਾ ਤੇ ਡੱਬੀਆਂ ਵਾਲੇ, ਲਾਈਨਾਂ ਵਾਲੇ, ਜਿਸ ਤਰੀਕੇ ਨਾਲ ਉਦੋਂ ਪਾਉਂਦਾ ਹੁੰਦਾ ਸੀ ਚਮਕੀਲਾ, ਹਰ ਚੀਜ਼। ਇੱਥੋਂ ਤੱਕ ਕਿ ਇੱਕ ਗੀਤ ਆ ਉਹਦੇ ਵਿੱਚ ਉਹ ਜਿਸ ਦਰਖਤ ਦੇ ਥੱਲੇ ਉਹ ਗੀਤ ਗਾਇਆ, ਉਸੇ ਦਰਖਤ ਦੇ ਥੱਲੇ ਉਹੀ ਪੂਰਾ ਐਨ ਮਾਹੌਲ, ਜਿੱਥੇ ਜਿੱਥੇ ਮਿਊਜ਼ੀਸ਼ੀਅਨ ਖੜ੍ਹੇ ਉੱਦਾਂ ਹੀ ਖੜ੍ਹੇ ਕਰਕੇ, ਜਿੱਦਾਂ ਜਿੱਦਾਂ ਸਾਈਡ 'ਤੇ ਬੰਦੇ ਖੜ੍ਹੇ, ਉਹਨਾਂ ਨਾਲ ਫੋਟੋ ਵੀ ਦਿਖਾਈ ਉਸ ਸਮੇਂ ਦੀ ਔਰ ਵੀਡੀਓ ਤੁਸੀਂ ਦੇਖਿਓ ਤੁਹਾਨੂੰ ਨਜ਼ਰ ਆਏਗਾ। ਤੇ ਮੈਂ ਮਤਲਬ ਕਮੀ ਕੋਈ ਛੱਡੀ ਨਹੀਂ ਫਿਲਮ ਦੇ ਵਿੱਚ। ਇੰਨਾ ਅੱਜ ਮਜ਼ਾ ਆਇਆ ਦੇਖ ਕੇ, ਮੈਨੂੰ ਤਾਂ ਲੱਗਾ ਕਿ ਮੈਂ ਉਸ ਦੌਰ ਵਿੱਚ ਚਲੇ ਗਿਆ ਤੇ ਅਜੇ ਫਿਰ ਮੈਂ ਪਤਾ ਨਹੀਂ ਕਿੰਨੀ ਕੁ ਵਾਰੀ ਇਹ ਫਿਲਮ ਦੇਖਣੀ ਪਏਗੀ। ਸੋ ਪੂਰੀ ਟੀਮ ਨੇ ਬੜਾ ਕਮਾਲ ਦਾ ਕੰਮ ਕੀਤਾ, ਪਰਿਨੀਤੀ ਚੋਪੜਾ, ਦਿਲਜੀਤ ਹੋਣਾ ਨੇ। ਔਰ ਉਸ ਤੋਂ ਇਲਾਵਾ ਕੁਲ ਸਿੱਧੂ, ਉਹਨਾਂ ਦਾ ਬੇਸ਼ੱਕ ਬਹੁਤ ਥੋੜ੍ਹੇ ਦੋ ਕੁ ਰੋਲ ਨੇ ਮੈਨੂੰ ਲੱਭੇ ਨੇ, بہت چھوٹے چھوٹے دو کو رول سی، پر اوہنے ایکٹریس چنگی اے، ایہدے وچ کوئی دو رائے نہیں۔ ناگ فلم میں دیکھی اور اس توں بعد اک دو ہور اوہناں دیاں چھوٹیاں فلماں دیکھیاں تے بڑی کمال دی میری فیورٹ ایکٹریس آ۔ اور مینوں پتا ہی سی اوہناں نے کم ایہو جیہا دیہاتی کم لئی تاں اوہ بادشاہ اے اپنے کم دی۔ تو بے شک دو کو چھوٹے رول سی، پر اوہنے بڑی کمال دے رول کیتے نیں۔ سیموئل جان، جنہاں نے دلجیت دے فادر the role کیتا، اوہناں دے جدوں ڈائیلاگ آؤندے سن تے تہانوں اوہناں نوں لگدا ہی نہیں سیگا کہ اوہ بندہ ایکٹنگ کر رہیا، لگدا سچی اک پینڈو دیہاتی پیو اپنے پتر نوں جھڑک رہیا۔ کمال کرتی۔ اور اس توں علاوہ باقی جنے وی، نشا بانو، نشا بانو نے بڑا سوہنا گایا وی ہے اور کم جنا اوہناں دے سیگے، ڈائیلاگ بازی ساری اوہناں نے بڑی کمال دی کیتی ہے۔ اور سریندر سونیا دے کردار نوں بہت ہی بخوبی دے نال اوہناں نے نبھایا۔ اور اس فلم دی میں پچھلے فلم ویڈیو وچ وی گل کیتی سی کہ اس فلم دی پوری ٹیم نے جس طریقے نال، کیونکہ موسٹلی ایہہ ہوندا کسے دے جیون تے فلم بنائیے، بہت سارے لوکاں دے جیون تے فلماں بنیاں نیں، پر اوہدے گھردیاں نوں اگنور کیتا جاندا۔ ایہی شکوہ ہوندا پریوار دا کہ سانوں پچھیا دسیا نہیں۔ اور ایہہ دیکھ لو، بمبے دی ٹیم ہون دے باوجود ایس ٹیم نے پوری نے اس پریوار نوں، چمکیلا تے سب اوہناں دیاں بیٹیاں اور اوہناں دے بیٹے نوں، اوہناں دی پہلی مسز نوں، ساریاں نوں سٹیج تے سد کے تے اینے سوہنے طریقے نال اوہناں دا ستکار کیتا، مان سنمان کیتا اوہناں دا۔ اور ایہہ مینوں سب توں چنگا لگا زیادہ۔ اوہناں دی فلم دی سکریننگ تے، فلم دی ریلیزنگ تے اوہناں نے سپیشل بمبے سدیا تے مینوں بہت چنگا لگا ایہہ کہ ایہہ بڑا ضروری سیگا۔ جے ایداں نہ ہوندا تے سانوں ساریاں نوں ایہہ گل کھنکنی سیگی۔ سو بڑا چنگا لگا، ساری ٹیم نے بہت کمال دا کم کیتا۔ انوراگ اروڑا بڑا سوہنا کم کیتا، انجم بترا نے بڑا سوہنا کم کیتا اور راہل مترا صاحب نے بڑا سوہنا کم کیتا، وپن کتیال نے، تشار دت ہوناں نے اپنا رول بڑا سوہنا کیتا، اکش مہراج ہوناں نے بڑا سوہنا اپنا رول کیتا۔ سو ساری ਟੀਮ نے کمال ہی کر دتی۔ اور خاصیت اس فلم دی کہ جتھے جتھے شو ہوئے سن، اوہی کار وی دیکھ لو، ایمبیسڈر کار، اوسے رنگ دی، ہر چیز۔ اور سٹارٹنگ توں لے کے اینڈ تک تسیں اک سیکنڈ واسطے وی اکھ نہیں جھمک سکدے۔ ہن آؤندے آں جیہڑی موت، ایہہ دیکھ لو، اجے اس فلم دے وچ تہانوں دو تن میں سین دکھاؤنے آ اس فلم دے وچ اج، اس فلم دے وچوں، جنہاں توں تہانوں ہن مینوں کہن دی لوڑ نہیں پینی۔ میں اگے دو تن واری کہیا سیگا، کچھ اک لوکاں نوں بہت مرچاں وی لگیاں سن۔ میں کہیا سیگا کہ امر سنگھ چمکیلے نوں تے امرجوت نوں مارن وچ اک جیہڑی دیپ ہیراں کہ دیپا ہیراں نے ذمہ واری لئی سی، اوہ صرف اور صرف ذمہ واری سیگی۔
اور اس ਫਿਲਮ ਦੀਆਂ ਕੁਛ اک ਤਹਾਨੂੰ ਮੈਂ ਕਹਿਣਾ ਨਹੀਂ ਕੁਛ ਵੀ, ਦੋ ਤਿੰਨ ਤਹਾਨੂੰ ਸੀਨ ਦਿਖਾਉਣੇ ਆ। ਉਹ ਸੀਨ ਦੇਖਣ ਤੋਂ ਬਾਅਦ ਤਹਾਨੂੰ ਜੇ ਲੱਗੇ ਕਿ ਮੈਂ ਐਵੇਂ ਹੀ ਕਹਿ ਤਾ ਜਾਂ ਕਿ ਅੱਤਵਾਦੀਆਂ ਨੇ ਮਾਰਿਆ, ਫਿਰ ਤੁਸੀਂ ਝੂਠੇ ਹੋ। ਇਹ ਕਿਸੇ ਅੱਤਵਾਦੀ ਨੇ ਨਹੀਂ, ਉਹਨਾਂ ਨੇ ਸਿਰਫ ਜ਼ਿੰਮੇਵਾਰੀ ਲਈ ਹੈ। ਜਿਨ੍ਹਾਂ ਨੇ ਮਾਰਿਆ ਇਹਨਾਂ ਨੂੰ, Amar singh chamkila ਤੇ ਅਮਰਜੋਤ ਨੂੰ ਉਸ ਸਮੇਂ ਮਰਵਾਇਆ ਗਿਆ। ਇਹਨਾਂ ਦੀਆਂ ਕਲਾਕਾਰਾਂ ਦੀਆਂ, ਕੁਛ ਕਲਾਕਾਰ ਇਸ ਦੁਨੀਆ ਤੇ ਅੱਜ ਹੈ ਨਹੀਂ ਗੇ। ਮੈਂ ਸ਼ਰੇਆਮ ਕਹਾਂਗਾ, ਬੇਸ਼ੱਕ ਮੇਰੇ ਦੋਸਤ ਸਨ ਉਹ, ਬਹੁਤ ਮੈਨੂੰ ਪਿਆਰ ਵੀ ਕਰਦੇ ਸਨ, ਅਸੀਂ ਉਹਨਾਂ ਨੂੰ, ਪਰ ਇਹਦਾ ਮਤਲਬ ਇਹ ਨਹੀਂ, ਕਿਉਂਕਿ ਮੈਂ ਇੱਦਾਂ ਦਾ ਬੰਦਾ ਹੈ ਕਿ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣ ਵਾਲਾ ਬੰਦਾ ਆ। ਬੇਸ਼ੱਕ ਜੇ ਆਪਾਂ ਰਿਸ਼ਤੇ ਨਾਤੇ, ਯਾਰੀਆਂ ਦੋਸਤੀਆਂ ਨਿਭਾਉਣੀਆਂ, ਫੇਰ ਆ ਮਾਈਕ ਕੈਮਰੇ ਸ਼ੈਮਰੇ ਬੰਦ ਕਰਕੇ ਆਪਣਾ ਕੰਮ ਕਰਨਾ ਚਾਹੀਦਾ ਸਾਨੂੰ। ਮੈਂ ਰਿਸ਼ਤੇ ਨਾਤਿਆਂ ਦਾ ਲਿਹਾਜ਼ ਘੱਟ ਹੀ ਕਰਦਾ, ਮੈਂ ਸੱਚ ਹੀ ਬੋਲਣਾ ਚਾਹੁੰਦਾ ਹੁੰਦਾ, ਜੋ ਕੁਛ ਹੋ ਰਿਹਾ ਹੋਵੇ ਸਾਡੇ ਨੇੜੇ ਤੇੜੇ, ਮੈਂ ਉਹ ਸਾਰਾ ਕੁਛ ਬੋਲਣਾ ਚਾਹੁੰਦਾ ਹੁੰਦਾ। ਸੋ ਜਦੋਂ ਇਹ ਤਹਾਨੂੰ ਇੱਕ ਵੀਡੀਓ ਦਿਖਾਉਣਾ ਮੈਂ, ਇਸ ਵੀਡੀਓ ਨੂੰ ਗੌਰ ਨਾਲ ਤੁਸੀਂ ਦੇਖਣਾ, ਸੁਣਨਾ, ਫਿਰ ਤੁਸੀਂ ਮਹਿਸੂਸ ਕਰੋਗੇ, ਮਹਿਸੂਸ ਕੀ, ਤੁਸੀਂ ਜਾਣ ਹੀ ਜਾਓਗੇ ਕਿ ਉਸ ਸਮੇਂ ਦੇ ਕਲਾਕਾਰ ਕਿੰਨੇ ਕੁ ਦੁਖੀ ਸਨ, ਕਿੰਨੇ ਕੁ ਦੁਖੀ ਸਨ ਔਰ ਕਿਵੇਂ ਮੀਟਿੰਗਸ ਹੁੰਦੀਆਂ ਸਨ। ਇਸ ਫਿਲਮ ਵਿੱਚ ਬੇਸ਼ੱਕ ਬਹੁਤਾ ਖੁੱਲ੍ਹ ਕੇ ਅਜੇ ਦਿਖਾ ਸਕਦੇ, ਪਰ ਉਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਆਪਣੀ ਗੱਲ ਕਹਿ ਵੀ ਦਿੱਤੀ ਆ ਤੇ ਆਪਣੀ ਗੱਲ ਰੱਖ ਵੀ ਲਈ ਆ ਉਹਨਾਂ ਨੇ ਆਪਣਾ, ਕਿਉਂਕਿ ਇਹ ਫਿਲਮ ਤਦੇ ਹੀ ਥੀਏਟਰ ਵਿੱਚ ਨਹੀਂ ਲੱਗੀ, ਕੁਛ ਇੱਕ ਸੀਨ ਸ਼ਾਇਦ ਇਹਦੇ ਵਿੱਚੋਂ ਕੱਟੇ ਕੁੱਟੇ ਵੀ ਗਏ ਹੋਣ, ਪਰ ਜਿਹੜਾ ਸੀਨ ਤਹਾਨੂੰ ਮੈਂ ਇੱਕ ਦੋ ਦਿਖਾਉਣੇ ਬਹੁਤ ਜ਼ਰੂਰੀ ਚਾਹੁੰਦਾ। ਬੇਸ਼ੱਕ ਮੇਰੀ ਫਿਲਮ ਉਹ ਫੇਸਬੁੱਕ ਵਾਲੇ ਬੰਦ ਕਰ ਦੇਣ, ਜੋ ਮਰਜ਼ੀ ਕਰ ਦੇਣ, ਪਰ ਇਹ ਸੀਨ ਮੈਂ ਤਹਾਨੂੰ ਜ਼ਰੂਰ ਦਿਖਾਉਣੇ ਚਾਹੁੰਦਾ, ਕਿਉਂਕਿ ਇਹ ਸੀਨ ਦੇਖ ਕੇ ਤਹਾਨੂੰ ਇੱਕ ਇੱਕ ਗੱਲ ਸੁਣਿਓ, ਉਸ ਚੀਜ਼ ਨੂੰ ਸਮਝਿਓ, ਉਸ ਸਮੇਂ ਦੇ ਕਲਾਕਾਰ ਇਹ ਸਾਰੇ ਤੁਸੀਂ ਪਛਾਣ ਲਿਓ ਕਿਹਦਾ ਕਿਹਦਾ ਕੌਣ ਕੌਣ ਰੋਲ ਕਰ ਰਿਹਾ। ਇੱਕ ਤੇ ਤਹਾਨੂੰ ਪਤਾ ਹੀ ਹੈ, ਬਾਕੀ ਵੀ ਪਛਾਣ ਲਿਓ। ਔਰ ਇਹ ਤੁਸੀਂ ਦੇਖਿਓ ਕਿ ਮੀਟਿੰਗਸ ਕਿੱਦਾਂ ਉਦੋਂ ਹੁੰਦੀਆਂ, ਕਿੱਦਾਂ ਉਦੋਂ ਮੀਟਿੰਗ ਹੁੰਦੀਆਂ ਸਨ ਅਮਰ ਸਿੰਘ ਚਮਕੀਲੇ ਨੂੰ। ਉਹਦਾ ਐਸ ਮੀਟਿੰਗ ਵਿੱਚ ਪ੍ਰੋਪਰ ਕਿਹਾ ਹੋਇਆ ਆ ਕਿ ਕੰਮ ਉਹਦਾ ਕਰਾਉਣਾ ਪੈਣਾ। ਸੁਣੋ ਜਰਾ, ਰਾਹ ਦਾ ਕੀੜਾ ਕੱਢਣਾ ਪੈਣਾ, ਸੁਣਿਓ ਜਰਾ।
साला मुंह चिढ़ा रहा हमें।
ऐसा नहीं लगता कि ये बेइज्जती है पंजाब की?
बेइज्जती है?
कि लोग मर रहे हैं यहाँ, और ये चमकीला रिकॉर्ड क्या निकालता है? वो जीजा जी मेरी कमर का नाप ले लें।
दिख तो बहुत रहा है साला।
ਪਛਾਣ ਲਿਓ ਕਲਾਕਾਰ ਕਿਹਦਾ ਕਿਹਦਾ ਕੌਣ ਕੌਣ ਰੋਲ ਕਰ ਰਿਹਾ। ਇੱਕ ਮੈਂ ਸ਼ੁਰੂ ਤੋਂ ਲਾਉਣਾ ਇੱਕ ਵਾਰੀ ਫੇਰ, ਤਾਂ ਕਿ ਤਹਾਨੂੰ ਸਮਝ ਆ ਸਕੇ ਕਿ ਉਦੋਂ ਕਹਿਣ ਨੂੰ ਕੋਈ ਜੋ ਮਰਜ਼ੀ ਕਰੇ, ਬੇਸ਼ੱਕ ਕਦੇ ਵੀ ਨਾ ਇਹ ਕੇਸ ਨੇਪਰੇ ਚੜ੍ਹੇ, ਪਰ ਅਸਲੀਅਤ ਇਹੀ ਹੈ ਜੋ ਮੈਂ ਤਹਾਨੂੰ ਦਿਖਾਉਣ ਲੱਗਾ। ਕੋਈ ਮੰਨੇ ਨਹੀਂ ਮੰਨੇ, ਆਪਾਂ ਨੂੰ ਪਰਵਾਹ ਨਹੀਂ। ਮੈਨੂੰ ਕੱਲ੍ਹ ਨੂੰ ਕੋਈ ਕਾਲ ਕਰਕੇ ਕਹਿੰਦਾ ਇਹਨਾਂ ਦਾ ਕੋਈ ਰਿਸ਼ਤੇਦਾਰ, ਭੈਣ ਭਾਈ, ਬੱਚੇ, ਤੇ ਮੈਂ ਠੋਕਵੇਂ ਜਵਾਬ ਦੇਵਾਂਗਾ, ਪਰ ਮੈਂ ਵੀਡੀਓ ਜ਼ਰੂਰ ਦਿਖਾਉਣੀ ਆ ਤਹਾਨੂੰ।
साला मुंह चिढ़ा रहा हमें।
ऐसा नहीं लगता कि ये बेइज्जती है पंजाब की?
बेइज्जती है?
कि लोग मर रहे हैं यहाँ, और ये चमकीला रिकॉर्ड क्या निकालता है? वो जीजा जी मेरी कमर का नाप ले लो।
बिक तो बहुत रहा है साला।
पता नहीं कमेटी वालों को कैसे लगेगी ये बात।
कमेटी वाले?
बाबे घूम रहे हैं सड़कों पे मजहब का झंडा लेके।
और ज्यादा नकली वाले लोई के अंदर दुनाली लेकर।
तो?
हाँ, तो अच्छे थोड़ी लगेंगे उन्हें चमकीले के ये गंदे गीत, ओ जीजा लक मिल ले।
पर ऐसे गाने तो हम सारे गाते हैं ना।
हाँ, तो बिक नहीं रहे ना, बिक कौन रहा है आज के दिन?
ایہہ گل اے جیہڑی وی اسیں وک ای نہیں رہے، وک کون رہیا؟ ایہی تکلیف سی ساریاں نوں۔
साला दो दो अखाड़े ला रहा है कि हमें ना मिल जाए
साला दो दो अखाड़े ला रहा है कि हमारा शो ना चले कोई।
एक भी।
ਆਹ ਸੁਣਿਓ ذرا گل۔
लगेंगे उन्हें चमकीले के ये गंदे गीत, ओ जीजा लक मिल ले।
पर ऐसे गाने तो हम सारे गाते हैं ना।
हाँ, तो बिक नहीं रहे ना, बिक कौन रहा है आज के दिन?
साला दो दो अखाड़े ला रहा है कि हमें ना मिल जाए एक भी।
बड़ा नाम है चमकीला। अगर कुछ ऐसा हो जाए कि इस नाम से कोई खबर आ जाए तो लोग सुनेंगे, बात फैलेगी।
ਆਹ ਗੱਲ ہن سنیو۔
अगर कुछ ऐसा हो जाए।
کچھ ایسا ہو جائے، اگر کچھ ایسا ہو جائے، ਆਹ ਗੱਲ غور ਨਾਲ ਸੁਣੋ, ਇਸ ਤੋਂ ਵੱਡਾ ਪਰੂਫ ਨਹੀਂ ਕੋਈ ਹੋ ਸਕਦਾ।
अगर कुछ ऐसा हो जाए कि इस नाम से कोई खबर आ जाए तो लोग सुनेंगे, बात फैलेगी।
ਵਾਹ, ਸੁਣ ਲਿਆ ਨਾ ਤੁਸੀਂ? ਹੁਣ ਮੈਂ ਤੁਹਾਨੂੰ اک ہور ਸੀਨ ਦਿਖਾਉਣਾ ਆ ਜਿੱਥੇ اک کسے ਸ਼ੋਅ ਤੇ ਜੈਲਸਾਂ ਦੇਖਿਓ। ਬੇਸ਼ੱਕ ਮੇਰੇ اوہ ਮਿੱਤਰ ਈ ਸਨ جنہاں ਦੀਆਂ ਗੱਲਾਂ ایہناں وچ چل رہیاں۔ نام ਬੇਸ਼ੱਕ ਫਿਲਮ ਦੇ وچ ਜਤਿੰਦਰ ਜਿੰਦਾ ਰੱਖਿਆ ਹੋਇਆ، ਪਰ تہانوں پتہ ਗੱਲ کیہدی ਹੋ ਰਹੀ اے۔ گلاں سچیاں کرنیاں چاہیدیاں۔ ਬੇਸ਼ੱਕ کچھ لوک اس دنیا ਤੇ ਨਹੀਂ نیں، پر کر کے کی گئے نیں، ایہہ وی تہانوں پتہ ہونا چاہیدا کہ جیلساں ਸਾਡੇ وچ کنیاں بھریاں ہوئیاں نیں ایہناں لوکاں ਦੇ وچ۔ میں ایہناں لوکاں چ بہت وچریا، سنگراں وچ، اج دے نویاں ਦੇ وچ وی۔ اندروں اینے تپے ہوئے نیں نا دوجے واسطے، سٹیجاں ਤੇ جو مرضی کہن گرو جی ਤੇ اوہ جی فلانا ڈھمکان، نہیں، اندروں بہت دکھی نیں۔ مارنا مراؤنا ایہناں ਵਾਸਤੇ کوئی ایڈی وڈی گل نہیں۔ اور ایہناں سمیاں وچ جنہاں دیاں ایہہ ویڈیو بنیاں ہوئیاں نیں، جدوں چمکیلے مارے، اوہناں سمیاں وچ وی ایہناں کول ریوالور ہوندے سن اپنے وی۔ میں نہیں کہندا کہ ایہناں نے، کیونکہ آپ تے مار نہیں نا سکدے سی، ایہہ کم تے کسے توں ای کراؤنا نا، ایہہ تاں اسیں سمجھ سکدے آں، کم تے کسے توں ای کراؤنا ہوندا۔ سو آہ دیکھو، اک تہانوں ویڈیو دکھاؤنا جدوں ਸੁਣੋ ਜਰਾ ਵੀਡੀਓ, ਤੁਹਾਨੂੰ ਦੱਸਣ ਦੀ ਸ਼ਾਇਦ ਮੈਨੂੰ ਲੋੜ ਹੀ ਨਾ ਪਵੇ। ਸੁਣੋ ਜਰਾ, ਦੇਖੋ ਤੇ ਸੁਣੋ ਜਰਾ।
कहाँ ले जा रहा है? टोली के लिए।
हम आगे की डेट भी तो ले सकते हैं ना?
इसीलिए कह रहा हूँ, बाद में बात करते हैं।
ਸੌਰੀ, ਰੋਂਗ, ਦੂਸਰੀ ਵੀਡੀਓ ਲੱਗ ਗਈ, ਇਹ ਲਾਉਣੀ ਸੀਗੀ। ਮੇਨ ਕਲਾਕਾਰ ਲੇਟ ਹੋ ਗਿਆ ਸੀਗਾ ਤੇ ਉਹਦੀ ਜਗ੍ਹਾ ਫਿਰ ਦਿਲਜੀਤ ਨੂੰ ਲਾ ਤੇ ਦਿਲਜੀਤ ਨੇ ਮੇਲਾ ਹੀ ਲੁੱਟ ਲਿਆ ਸੀਗਾ। ਤੇ ਬਾਅਦ ਚ ਦੇਖਿਓ ਫਿਰ ਲੋਕਾਂ ਦਾ ਰਿਸਪੌਂਸ ਤੇ ਇੱਥੇ ਕੀ ਹੁੰਦਾ, ਦੇਖਿਓ ਜਰਾ।
लो जी, अब वो टाइम आ गया है जिसका आपको बड़ी बेसब्री से इंतजार था। आपके चहेते गायक जतिंदर जिंदा।
ਸਮਝ ਗਏ ਨਾ? ਇਹ ਸੱਚੀ ਉਦੋਂ ਏਦਾਂ ਹੋਇਆ ਸੀਗਾ, ਪਹਿਲੀ ਵਾਰੀ ਸਟੇਜ ਤੇ ਗਿਆ ਸੀ ਚਮਕੀਲਾ ਤੇ ਲੋਕਾਂ ਨੇ ਫਿਰ ਆਹ ਰਿਸਪੌਂਸ ਉਦੋਂ ਸੱਚੀ ਸੀਗਾ। ਸਾਰਾ ਕੁਝ ਰਿਐਲਿਟੀ ਹੈ ਇਸ ਫਿਲਮ ਦੇ ਵਿੱਚ। ਮਤਲਬ ਤੁਸੀਂ ਹੈਰਾਨ ਹੋ ਜਾਓਗੇ, ਫਿਲਮ ਜੇ ਨਹੀਂ ਦੇਖੀ ਜ਼ਰੂਰ ਦੇਖੋ, ਜਿਹਨੇ ਜੇ ਨਹੀਂ ਦੇਖੀ। ਮਤਲਬ ਉਹੀ ਮਾਹੌਲ, ਟੈਂਟ ਤੱਕ ਉਹ, ਦਰੀਆਂ ਤੱਕ ਉਹ, ਸਟੇਜ ਉੱਥੇ ਹੀ, ਹਰ ਜਗ੍ਹਾ ਉੱਦਾਂ ਹੀ ਟਰਾਲੀ ਵਿੱਚ ਉਹਨਾਂ ਦੀਆਂ ਲਾਸ਼ਾਂ ਲੈ ਕੇ ਉਹੋ ਜਿਹੀ ਟਰਾਲੀ ਵਿੱਚ ਹੀ ਤੇ ਅੰਬੈਸਡਰ ਕਾਰ, ਫਿਰ ਲੋਕਾਂ ਦੇ ਪਹਿਰਾਵਾ ਪਵਾਇਆ ਗਿਆ ਉੱਦਾਂ ਦੇ। ਮੈਂ ਕਿਹਾ, ਮੈਂ ਹੈਰਾਨ ਹੋਇਆ ਬੜਾ ਦੇਖ ਕੇ ਮੂਵੀ ਅੱਜ, ਕਮਾਲ ਹੀ ਕਰ ਦਿੱਤੀ ਇਮਤਿਆਜ਼ ਅਲੀ ਸਾਹਿਬ ਨੇ।
क्या बोल रहे हैं?
ਇਹਨੂੰ ਕਹਿੰਦੇ ਝੂਠੀ ਥਾਪੀ।
ਹੈਲੋ।
ਲਓ ਜੀ, ਇਹ ਵੀ ਤੁਸੀਂ ਦੇਖ ਲਿਆ। ਇੱਕ ਦੋ ਸੀਨ ਤੁਹਾਨੂੰ ਮੈਂ ਹੋਰ ਦਿਖਾਵਾਂਗਾ, ਜਿਹੜੇ ਸ਼ਾਇਦ ਮੈਂ ਇੱਥੇ ਸਾਰੇ ਕੱਢ ਕੇ ਰੱਖੇ ਨੇ। ਔਰ ਇਹ ਬੰਦਾ ਸ਼ਾਗਿਰਦ ਬੇਸ਼ੱਕ ਕਿਸੇ ਦਾ ਵੀ ਸੀਗਾ, ਪਰ ਇਹ ਉਹ ਬੰਦਾ ਸੀਗਾ ਜਿਹੜਾ ਉਸਤਾਦ ਨੂੰ ਵੀ ਸਿਖਾਉਂਦਾ ਸੀਗਾ। ਆਹ ਸੁਣਿਓ ਜਰਾ, ਇਹ ਸੱਚੀ ਹੋਇਆ ਸਾਰਾ ਕੁਝ, ਆਹ ਸਾਰਾ ਕੁਝ ਸੱਚੀ ਹੋਇਆ, ਦੇਖਿਓ ਜਰਾ।
ਓ ਤੇਰੇ ਛੜੇ ਜੇਠ ਦੇ ਭਾਗ ਕੁੜੇ, ਤੂੰ ਲੈਣ ਗਈ ਸਾਗ ਕੁੜੇ, ਗੱਲ ਆਪਣੇ ਆਪ ਹੀ
ਲੈਣ ਗਈ ਸੀ ਗੱਲ ਆਪਣੇ ਆਪ ਹੀ ਕਹਿ ਲਈ।
ਨਹੀਂ, ਸਿੱਧਾ ਹੀ ਹੈ ਗੁਰੂ। ਗੱਲ ਆਪਣੇ ਆਪ ਹੀ ਕਹਿ ਲਈ।
ਤੂੰ ਚੱਕ ਛੜੇ ਜੇਠ ਨੇ ਬੁੱਕਲ ਦੇ ਵਿੱਚ ਲੈ ਲਈ, ਤੂੰ ਚੱਕ ਛੜੇ ਜੇਠ ਨੇ।
ਦੇਖ ਲਓ, ایہہ ਗੀਤ ਕਿੰਨਾ ਸੁਪਰ ਡੂਪਰ ਹਿੱਟ ਹੋਇਆ ਸੀ, ਹੈਂ, ਬੁੱਕਲ ਦੇ ਵਿੱਚ ਲੈ ਲਈ ਨੀ ਚੱਕ ਛੜੇ ਜੇਠ ਨੇ। ਔਰ ਤੁਹਾਨੂੰ ਫਿਰ ਕਿਉਂਕਿ ਜਿਹੜੀਆਂ ਦੋ ਜਥੇਬੰਦੀਆਂ ਨੇ ਚਮਕੀਲੇ ਨਾਲ ਮੀਟਿੰਗ ਵੀ ਕੀਤੀਆਂ ਸਨ ਔਰ ਉਹਨਾਂ ਦੋਨਾਂ ਜਥੇਬੰਦੀਆਂ ਨੇ ਮਾਫ ਕਰਤਾ ਸੀਗਾ ਉਹਨੂੰ, ਤੇ ਉਹਨਾਂ ਦੇ ਮਾਫ ਕਰਨ ਦੇ ਬਾਵਜੂਦ ਵੀ ਮਰਵਾਇਆ ਗਿਆ ਸ਼ਿੰਦੇ ਨੂੰ। ਇਹ ਸੋਚਣ ਵਾਲੀ ਗੱਲ ਹੈ ਕਿ ਦੋਨੇ ਜਥੇਬੰਦੀਆਂ ਨੇ ਵਾਰਨਿੰਗ ਦੇ ਕੇ ਮਾਫ ਕਰ ਦਿੱਤਾ ਸੀਗਾ, ਉਹਦੇ ਬਾਵਜੂਦ ਉਹਨਾਂ ਨੇ ਕਿਸੇ ਨੇ ਨਹੀਂ ਮਰਵਾਇਆ। ਇਹ ਬਾਅਦ ਵਿੱਚ ਇੱਕ ਹੋਰ ਟੀਮ ਤਿਆਰ ਕੀਤੀ ਗਈ, ਬਕਾਇਦਾ ਟੀਮ ਤਿਆਰ ਕੀਤੀ ਗਈ ਤੇ ਰਿਸਪੌਂਸਿਬਿਲਟੀ ਜੇਹੜੇ ਲੈਂਦੇ ਨੇ, ਉਹ ਪੈਸੇ ਲੈ ਕੇ ਰਿਸਪੌਂਸਿਬਿਲਟੀ ਲੈਂਦੇ ਨੇ। ਐਵੇਂ ਨਹੀਂ ਉਹ ਸਾਰਾ ਕੁਛ ਆਪਣੇ ਵੱਡੀਆਂ ਵੱਡੀਆਂ ਮਹਿੰਗੇ ਮਹਿੰਗੇ ਅਸਲਾ ਉਸਲਾ ਕਿੱਥੋਂ ਲੈਂਦੇ ਨੇ ਉਹ? ਉਹ ਇਹਨਾਂ ਕੋਲੋਂ ਲੈਂਦੇ ਨੇ। ਉਹਨਾਂ ਨੇ ਸਿਰਫ ਪੈਸੇ ਲੈਣੇ ਹੁੰਦੇ ਆ, ਡੀਲ ਹੋਈ ਹੁੰਦੀ ਕਿ ਜ਼ਿੰਮੇਵਾਰੀ ਅਸੀਂ ਲੈਣੀ ਆ, ਮਰਵਾਉਣਾ ਵੀ ਅਸੀਂ, ਜ਼ਿੰਮੇਵਾਰੀ ਅਸੀਂ ਲਵਾਂਗੇ ਤੇ ਤੁਸੀਂ ਬਸ ਪੇ ਕਰਨਾ, ਤੁਹਾਡਾ ਵਿੱਚ ਨਾਮ ਨਹੀਂ ਆਏਗਾ। ਇਹ ਸਾਰਾ ਕੁਛ ਕਿਹਾ ਹੁੰਦਾ। ਫਿਰ ਜਦੋਂ 1984 ਦਾ ਦੌਰ ਜਿਹੜਾ ਇਸ ਫਿਲਮ 'ਚ ਦਿਖਾਇਆ, ਉਦੋਂ 84 ਦੇ ਵਿੱਚ ਸਾਰੇ ਕਲਾਕਾਰ ਟੋਟਲੀ ਵਿਹਲੇ ਹੋ ਗਏ ਸੀ ਤੇ ਫਿਰ ਇੱਕੋ ਇੱਕ Amar singh chamkila ਤੇ ਅਮਰਜੋਤ, ਇਹੋ ਹੀ ਜੋੜੀ ਚੱਲੀ ਸੀ। ਔਰ ਚੱਲੀ ਵੀ ਕਿੱਦਾਂ ਸੀ, ਤੁਹਾਨੂੰ ਛੋਟਾ ਜਿਹਾ ਇੱਕ ਦਿਖਾਉਣਾ ਵਾਕਿਆ।
और फिर जो पंजाब में हुआ, वो सारे जानते हैं।
आग लग, लड़के गायब हो रहे हैं घरों से।
ਇਸ ਮੀਟਿੰਗ ਵਿੱਚ Amar singh chamkila ਵੀ ਸੀ, ਪਰ ਗੱਲਾਂ ਦੇਖੋ ਕੀ ਹੋ ਰਹੀਆਂ ਨੇ।
डर के मारे कोई बाहर नहीं निकल रहा। हर तरफ आग लगी हुई है, गोलियां चल रही हैं। ऐसे में अखाड़े कौन सुनेगा, हैं?
और अखाड़े लगवाएगा कौन? ऊपर से हुक्म है, नाच गाना बंद।
जब राशन, दवाइयां नहीं मिल रही थी, तो हमने सोचा रिकॉर्ड कौन खरीदेगा, अब कलाकारों का क्या होगा? पर उस्ताद जी के साथ तो उल्टा ही हुआ।
ਛੱਤ ਪਾਛੀਆਂ ਰੰਗਾਂ ਦੀ।
ਕਹਿੰਦਾ ਉਦੋਂ ਸਾਰੇ ਕਹਿੰਦੇ ਕਲਾਕਾਰਾਂ ਕਿਉਂ, ਪਰ ਇਹਨਾਂ ਉਲਟ ਹੋ ਗਿਆ ਇਹ ਇਹਦੇ, ਕਿਉਂਕਿ ਸਾਰੇ ਸ਼ੋਅ ਇਹਦੇ ਉੱਦਾਂ ਹੀ ਚੱਲਦੇ ਰਹੇ, ਬਾਕੀ ਕਲਾਕਾਰਾਂ ਦੇ ਸ਼ੋਅ ਵੀ ਸਾਰੇ ਇਹਨੂੰ ਆ ਗਏ, ਅਮਰ ਸਿੰਘ ਚਮਕੀਲੇ ਨੂੰ।
ਧੁੱਪ ਬਰਸਾਤੀ, ਸੋਹਣੇ ਰੰਗੀ ਧਰਤੀ ਕਾ ਗੋਟੇ ਰੰਗਾ ਹੈ ਲਹਿਰੀਆ। ओ दोनों कोई चार तो ने चार से मारा इश्क करा, ਇਸ਼ਕ ਕਰਾ, ਇਸ਼ਕ ਕਰਾ, ਇਸ਼ਕ ਕਰਾ, ਇਸ਼ਕ ਕਰਾ, ਇਸ਼ਕ ਕਰਾ, ਇਸ਼ਕ ਕਰਾ।
अपने धंधे की फितरत समझिए। जब दुनिया में तनाव बढ़ता है, तब चिंता
ਸੋ ਇਹ ਸਾਰਾ ਕੁਝ ਫਿਲਮ ਦੇ ਵਿੱਚ ਦਿਖਾਇਆ ਗਿਆ। ਮੈਂ ਕਾਫੀ ਤੁਹਾਨੂੰ ਵੀਡੀਓ ਦਿਖਾ ਦਿੱਤੀਆਂ ਨੇ, ਬਹੁਤ ਕੁਛ ਹੈ, ਤੁਸੀਂ ਫਿਲਮ ਪੂਰੀ ਦੇਖਿਓ। ਔਰ ਮੈਂ ਅਗੇਨ ਕਹਿਣਾ ਕਿ ਸ਼ਰੇਆਮ ਕਹਿਣਾ ਕਿ Amar singh chamkila ਅੱਜ ਸਾਡੇ ਵਿੱਚ ਨਹੀਂ ਹੈ। 36-37 ਸਾਲ ਬਾਅਦ ਇੱਕ ਉਹ ਬੰਦਾ ਅੱਜ ਵਾਕਿਆ ਹੀ ਅਮਰ ਹੋ ਗਿਆ। Amar singh chamkila ਤੇ ਅਮਰਜੋਤ ਦੋਨੋਂ ਅਮਰ ਹੋ ਗਏ ਨੇ ਅੱਜ, ਕਿਉਂਕਿ ਕਿਸੇ ਦੀ ਇਹੋ ਜਿਹੀ, ਬੇਸ਼ੱਕ ਬਹੁਤ ਵੱਡੇ ਵੱਡੇ ਨਾਮ ਹੋ ਗਏ ਨੇ ਸੰਗੀਤ ਦੇ ਵਿੱਚ ਅੱਜ ਵੀ, ਪਰ ਇੱਦਾਂ ਨਹੀਂ ਕਿਸੇ ਨਾਲ ਕਦੇ ਹੋਇਆ। ਇਹੋ ਜਿਹੀ ਫਿਲਮ, ਇਹੋ ਜਿਹੀ ਡਾਕੂਮੈਂਟਰੀ ਕਿਸੇ ਤੇ ਨਾ ਬਣੀ ਹੈ ਤੇ ਨਾ ਕੋਈ ਉਮੀਦ ਹੈ। ਕੋਈ ਆਪਣੇ ਕੋਲੋਂ ਪੈਸੇ ਲਾ ਕੇ ਕਰ ਲਵੇ, ਉਹ ਵੱਖਰੀ ਗੱਲ ਹੈ, ਇਹੀ ਦਿਖਾਉਣ ਵਾਸਤੇ ਕਿ ਆਹ ਦੇਖੋ ਸਾਡੇ ਤੇ ਹੀ ਬਣੀਆਂ ਨੇ, ਉਹ ਵੱਖਰੀ ਗੱਲ ਹੈ। ਪਰ ਬਾਲੀਵੁੱਡ ਵੱਲੋਂ ਇਹੋ ਜਿਹਾ ਉਪਰਾਲਾ ਦੇਖੋ, ਉਹ ਬੰਦਾ ਜਿਹੜਾ ਟੋਟਲੀ ਪੇਂਡੂ, ਠੇਠ ਪੇਂਡੂ, ਦੋਨੋਂ ਜੋੜੀ ਜਿਨ੍ਹਾਂ ਨੂੰ ਦੇਸੀ ਪਿੰਡਾਂ ਵਿੱਚ ਜੰਮੇ ਪਲੇ ਹੋਏ, ਅੱਜ ਉਹਨਾਂ ਬਾਰੇ ਬਾਲੀਵੁੱਡ ਦੇ ਲੋਕ ਵੀ, ਹਰ ਬੰਦਾ ਜਾਣਦਾ Amar singh chamkila ਤੇ ਅਮਰਜੋਤ ਕੌਣ ਸਨ। ਬਾਲੀਵੁੱਡ ਦੇ ਵਿੱਚ ਇੰਟਰਵਿਊ ਹੋ ਰਹੀਆਂ ਨੇ ਔਰ ਉਸ ਦੇ ਗਾਣਿਆਂ ਨੂੰ ਗੁਣਗੁਣਾਇਆ ਜਾ ਰਿਹਾ। ਐਸੇ ਐਸੇ ਜਿਹੜੇ ਵੱਡੇ ਚੈਨਲ ਜਿਨ੍ਹਾਂ ਨੇ ਕਦੇ ਜਿਨ੍ਹਾਂ ਨੇ ਕਿਸੇ ਪੰਜਾਬੀ ਜਿਹੜੇ ਬਹੁਤ ਸਕਸੈਸਫੁਲ ਸਿੰਗਰ, ਉਹਨਾਂ ਦੇ ਵੀ ਇੰਟਰਵਿਊ ਕਦੇ ਨਹੀਂ ਕੀਤੇ ਹੋਣੇ, ਉਹ ਇਸ ਫਿਲਮ ਬਾਰੇ ਤਾਂ Amar singh chamkila ਬਾਰੇ ਗੱਲ ਕਰ ਰਿਹਾ ਔਰ ਦਿਲ ਤੋਂ ਗੱਲ ਕਰ ਰਿਹਾ। ਹੁਣ ਇਸ ਵੇਲੇ ਤੁਸੀਂ YouTube, Facebook, TikTok, Instagram ਕੁਛ ਵੀ ਖੋਲ੍ਹੋ, ਚਮਕੀਲਾ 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 ਹੋ ਜਾ ਰਹੀ ਹੈ। ਤੇ ਮੇਰਾ ਖਿਆਲ ਇਸ, ਚਲੋ ਸਾਡੇ ਵਿੱਚ ਭਾਵੇਂ ਨਹੀਂ ਰਹੇ ਹੋ, ਪਰ ਇਸ ਤੋਂ ਵੱਡਾ ਖੁਸ਼ਕਿਸਮਤ ਕਲਾਕਾਰ ਮੇਰਾ ਖਿਆਲ ਨਹੀਂ ਕੋਈ ਹੋ ਸਕਦਾ। ਸੋ ਮੇਰੇ ਰਿਵਿਊ ਇਹ ਨੇ ਕਿ ਫਿਲਮ ਨੂੰ ਜ਼ਰੂਰ ਦੇਖੋ। ਮੈਂ ਆਪਣੇ ਰਿਵਿਊ ਦੇ ਰਿਹਾ ਕਿ ਫਿਲਮ ਮੈਨੂੰ ਇੰਨੀ ਕੁ ਪਸੰਦ ਆਈ ਹੈ ਕਿ ਮੈਂ ਹੋ ਸਕਦਾ ਕਿ ਮੈਂ ਸਵੇਰੇ ਫੇਰ ਦੇਖਾਂ, ਪਰਸੋਂ ਵੀ, ਪਤਾ ਨਹੀਂ ਕਿੰਨੀ ਕੁ ਵਾਰੀ ਇਹ ਫਿਲਮ ਦੇਖਣੀ ਪਏਗੀ। ਸੋ ਪਰ ਜਦੋਂ ਫਿਲਮ ਨੂੰ ਦੇਖੋ ਤੁਸੀਂ ਫੋਨ ਫੂਨ ਸਾਈਡ ਤੇ ਰੱਖ ਕੇ ਦੇਖਿਓ, ਫੋਨ ਤੇ ਨਾ ਦੇਖਿਓ, ਟਰਾਈ ਕਰਿਓ ਟੈਲੀਵਿਜ਼ਨ ਤੇ ਦੇਖਣ ਦੀ। ਤੇ ਮੈਂ ਇਸ ਫਿਲਮ ਨੂੰ 100 ਆਫ 100 ਮੈਂ ਨੰਬਰ ਦਿੰਦਾ। ਸੋ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਔਰ ਅਮਰਜੋਤ ਚਮਕੀਲਾ ਸਾਹਿਬ ਦੇ ਪੂਰੇ ਦੋਨਾਂ ਪਰਿਵਾਰਾਂ ਨੂੰ ਵਧਾਈਆਂ। ਅਮਰਜੋਤ ਤੋਂ ਮੈਨੂੰ ਇੱਕ ਸੀਨ ਚੇਤੇ ਆ ਗਿਆ ਫਿਲਮ ਦਾ, ਉਹ ਮੈਨੂੰ ਸਮਝ ਨਹੀਂ ਆਈ ਕਿ ਅਮਰ ਵਾਕਿਆ ਇੱਦਾਂ ਹੋਇਆ ਸੀ ਤੇ ਮਾੜੀ ਗੱਲ ਆ ਜਿਹੜਾ ਮੈਨੂੰ ਅੱਜ ਫਿਲਮ ਤੋਂ ਪਤਾ ਲੱਗਿਆ ਕਿ ਜਦੋਂ Amar singh chamkila ਤੇ ਅਮਰਜੋਤ ਦੀਆਂ ਲਾਸ਼ਾਂ ਪਈਆਂ ਸਨ, ਉਹਦੇ ਮੰਮੀ ਡੈਡੀ ਤੇ ਫਿਰ ਉਹਦਾ ਇਹਨਾਂ ਦਾ ਪੈਸਾ ਧੇਲਾ ਅਲਮਾਰੀਆਂ ਵਿੱਚੋਂ ਕੱਢਣ ਲੱਗ ਪਏ ਸੀ। ਇਹ ਸ਼ਾਇਦ ਉਦੋਂ ਹੋਇਆ ਹੋਵੇਗਾ ਇਸ ਤਰ੍ਹਾਂ ਵਾਕਿਆ ਦਿਖਾਇਆ, ਕਿਉਂਕਿ ਇਹ ਇਸ ਫਿਲਮ ਤੇ ਬਹੁਤ ਕੰਮ ਕੀਤਾ ਗਿਆ ਬੜੇ ਸਾਲਾਂ ਤੋਂ, ਇਹ ਨਹੀਂ ਕਿ ਅੱਜ ਹੀ ਬਣਾ ਦਿੱਤੀ ਆ। ਇਹਨਾਂ ਨੇ ਜਿਸ ਤਰੀਕੇ ਨਾਲ ਫਿਲਮ ਬਣਾਈ ਆ, ਜਿਸ ਤਰ੍ਹਾਂ ਪਿਕਚਰਾਈਜੇਸ਼ਨ ਆ ਫਿਲਮ ਦੀ, ਸਾਰਾ ਕੁਝ ਇਸ ਫਿਲਮ ਤੇ ਬਹੁਤ ਬਹੁਤ ਜ਼ਿਆਦਾ ਇਨਵੈਸਟੀਗੇਸ਼ਨ ਕਰਕੇ ਸਾਰੀ ਦੁਨੀਆ ਤੋਂ ਇਨਫੋਰਮੇਸ਼ਨ ਲੈ ਕੇ ਜਿਹੜੇ ਜਿਹੜੇ ਉਹਨਾਂ ਔਰ ਹਰ ਕਿਰਦਾਰ ਨੂੰ ਉਹਨਾਂ ਨੇ ਲਿਆ ਇਸ ਫਿਲਮ ਦੇ ਵਿੱਚ। ਵਾਹ ਵਾਹ, ਕਮਾਲ ਹੀ ਕਰ ਦਿੱਤੀ। So thank you very much. Programme ਅਗਲਾ ਵੀਡੀਓ ਦੇਖਦੇ ਕਦੇ ਤੇ ਬਣਾਈਏ। ਕੁਛ ਇੱਕ ਮੈਂ ਗੱਲਾਂ ਕਰਾਂਗਾ ਕੱਲ੍ਹ ਪਰਸੋਂ ਨੂੰ ਆਪਣੇ ਸਿੱਧੂ ਮੂਸੇਵਾਲੇ ਬਾਰੇ, ਉਹਨਾਂ ਦੇ ਪਰਿਵਾਰ ਬਾਰੇ, ਪਰ ਕੁਛ ਇੱਕ ਅਲੱਗ ਗੱਲਾਂ ਹੋਣਗੀਆਂ। ਪਹਿਲਾਂ ਬਹੁਤ ਗੱਲਾਂ ਕਰ ਲਈਆਂ ਨੇ, ਪਰ ਹੁਣ ਇੱਕ ਕੁਛ ਦਿਲ ਕਰਦਾ ਕੁਛ ਅਲੱਗ ਗੱਲਾਂ ਕਰਨ ਦਾ, ਉਹ ਸ਼ਾਇਦ ਕੱਲ੍ਹ ਨੂੰ ਕਰਾਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।